ਨੌਵੇਂ ਸਰੂਪ ਵਿੱਚ ਦਿੱਲੀ ਜਾ ਕੇ ਸ਼ਹਾਦਤ ਦਿੱਤੀ, ਉਹਦੀ ਮਿਸਾਲ ਨਹੀਂ ਮਿਲਦੀ। ਦਸਵੇਂ ਸਰੂਪ ਦੇ ਅੰਦਰ ਮੇਰੇ ਦਸਮ ਪਾਤਸ਼ਾਹ ਪਾਤ ਦਸਵੇਂ ਗੁਰੂ ਨਾਨਕ ਸਾਹਿਬ ਨੇ ਜੋ ਇਸ ਸੰਸਾਰ ਤੇ ਪਰਉਪਕਾਰ ਕੀਤੇ ਹੈ, ਉਹਦੀ ਮਿਸਾਲ ਨਹੀਂ ਮਿਲਦੀ। ਉਸ ਤੋਂ ਬਾਅਦ ਗੁਰੂ ਕਾ ਖਾਲਸਾ ਸਾਧ ਸੰਗਤ ਨੌਜਵਾਨ ਬੱਚੀਆਂ ਨੂੰ ਦੁਸ਼ਮਣ ਲੈ ਕੇ ਜਾ ਰਹੇ ਨੇ, ਲੰਗਰ ਛਕਣ ਲੱਗਾ ਗੁਰੂ ਕਾ ਖਾਲਸਾ, ਉੱਥੇ ਹੀ ਛੱਡ ਦਿੱਤਾ ਵੀ ਜੇ ਦਰਿਆ ਪਾਰ ਹੋ ਗਿਆ ਉਹ ਬੱਚੀਆਂ ਸਾਡੇ ਹੱਥ ਨਹੀਂ ਆਉਣਗੀਆਂ। ਉੱਥੇ ਹੀ ਛੱਡ ਕੇ ਜਾ ਕੇ ਯੁੱਧ ਕਰਕੇ ਬੱਚੀਆਂ ਨੌਜਵਾਨਾਂ ਨੂੰ ਛਡਾਇਆ। ਇਹ ਗੁਰੂ ਕੇ ਖਾਲਸੇ ਦਾ ਇਤਿਹਾਸ ਹੈ ਸਾਧ ਸੰਗਤ। ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਪੜ੍ਹ ਕੇ ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹ ਕੇ ਦੇਖੋ। ਉਸ ਤੋਂ ਬਾਅਦ ਕਿੰਨੀਆਂ ਕੁਰਬਾਨੀਆਂ, ਬਾਰਾਂ ਲੱਖ ਤੋਂ ਵੱਧ ਸ਼ਹਾਦਤਾਂ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਹੋਈਆਂ ਨੇ, ਬਾਰਾਂ ਲੱਖ ਤੋਂ ਵੱਧ। ਭਾਵੇਂ ਅਸੀਂ ਆਮ ਇਤਿਹਾਸ ਵਿੱਚ ਇਹ ਪੜ੍ਹਦੇ ਹਾਂ ਕਿ ਦਸਮ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੇ ਬਾਈ ਸੀਸ ਲੱਗੇ ਨੇ, ਜਿਹਦੇ ਵਿੱਚ ਆਪ ਜੀ ਦੇ ਭੂਆ ਜੀ ਦੇ ਪੁੱਤਰ ਹਨ। ਤੋਂ ਸਾਰਿਆਂ ਨੇ ਵਿਦਵਾਨਾਂ ਨੇ ਵਿਚਾਰ ਕਰਕੇ ਸਾਨੂੰ ਦੱਸਿਆ ਕਿ ਬਾਈ ਸੀਸ ਲੱਗੇ ਹੈ, ਪਰ ਦਸਮ ਪਾਤਸ਼ਾਹ ਦਾ ਪਰਿਵਾਰ ਬਹੁਤ ਵੱਡਾ ਜੇ। ਹਰ ਮਾਈ ਭਾਈ, ਚਾਹੇ ਬੱਚਾ ਹੈ, ਜਵਾਨ ਹੈ, ਬਿਰਧ ਹੈ, ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਉਹ ਦਸਮ ਪਾਤਸ਼ਾਹ ਦੇ ਪਰਿਵਾਰ ਵਿੱਚ ਸ਼ਾਮਲ ਹੋ ਜਾਂਦਾ। ਉਹਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਦੀ ਮਾਤਾ Mata Sahib ਕੌਰ। ਸਾਧ ਸੰਗਤ ਜੀ, ਤੇ ਇਹ ਸਦਾ ਹੀ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਸੰਸਾਰ ਦੇ ਭਲੇ ਵਾਸਤੇ, ਦੇਸ਼ ਵਾਸਤੇ, ਕੌਮ ਵਾਸਤੇ, ਧਰਮ ਵਾਸਤੇ, ਜ਼ੁਲਮ ਦੀ ਅੱਗ ਬੁਝਾਉਣ ਵਾਸਤੇ ਸ਼ਹਾਦਤਾਂ ਜਿਹੜੀਆਂ ਨੇ ਹੁੰਦੀਆਂ ਰਹਿਣਗੀਆਂ, ਕਿਉਂਕਿ ਸੱਚ ਹੈ ਨਾ ਇੱਥੇ ਪਿਆਰੇ ਸਾਹਿਬ। ਆਓ ਧਿਆਨ ਦਿਓ। ਠੀਕਰ ਫੋਰ ਦਲੀਸ ਸਿਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ ਹੈ ਨਾ, ਤੇ ਉਸ ਵੇਲੇ ਜਿਹੜੇ ਰੱਬ ਨੂੰ ਮੰਨਣ ਵਾਲੇ ਸੀ ਨਾ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਡਿੱਗੇ। ਇਹ ਕੀ ਬਣਿਆ? ਇੱਕ ਆਵਾਜ਼ ਉੱਠੀ ਹੈ, ਉਹ ਕਿਹੜੀ ਹੈ? ਮੇਰੇ ਦਸਮ ਪਾਤਸ਼ਾਹ ਕਹਿੰਦੇ ਹੈ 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 ਸਭ ਜੱਗ ਭਇਓ। ਭਾਵੇਂ ਕਈ ਵਿਦਵਾਨਾਂ ਨੇ ਇਹਦੇ ਅਰਥ ਆਪਣੇ ਹਿਸਾਬ ਨਾਲ ਕੀਤੇ ਨੇ, ਹੈ ਦੇ ਹਾਏ ਵੀ ਕੀਤੇ ਨੇ, ਹੈ ਦੇ ਹੋਰ ਵੀ ਕੀਤੇ ਨੇ। ਆਪਣੇ ਪਿਆਰੇ ਮਹਾਂਪੁਰਸ਼ ਰਤਵਾੜਾ ਸਾਹਿਬ ਵਾਲੇ, ਉਹਨਾਂ ਦੇ ਬਚਨ ਪ੍ਰਿੰਸੀਪਲ ਸਤਵੀਰ ਸਿੰਘ ਨੇ ਵੀ ਜਿਹੜੀ ਮੈਂ ਬੇਨਤੀ ਕਰਨ ਲੱਗਾ ਇਹਦੇ ਅਰਥ ਲਿਖੇ ਆ, ਤੇ ਮਹਾਂਪੁਰਸ਼ਾਂ ਤੋਂ ਤਾਂ ਆਪ ਜੀ ਨੇ ਵੀ ਸੁਣੇ ਹੋਣਗੇ ਜਿੱਥੇ ਦਾਸ ਨੇ ਸੁਣਿਆ। ਹੈ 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 ਸਭ ਜੱਗ ਭਇਓ। ਜਦੋਂ ਸੰਸਾਰ ਵਿੱਚ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਉਦੋਂ ਹੈ ਤੇ ਉਹ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਹੈ। ਦੂਸਰਾ ਹੈ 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 ਜੇ ਕੋਈ ਤਿਲਕ ਜੰਜੂ ਦੀ ਰਾਖੀ ਕਰ ਸਕਦਾ ਹੈ, ਉਹ ਹੈ ਤੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਹੈ। ਤੀਸਰਾ ਹੈ ਕਿ ਦੂਸਰਿਆਂ ਦੇ ਪ੍ਰਾਣ ਬਚਾਉਣ ਵਾਸਤੇ ਆਪਣੀ ਸ਼ਹਾਦਤ ਦੇਣ ਵਾਲਾ ਹੈ, ਦੇ ਸਕਦਾ ਹੈ ਤੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਹੈ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇਹ ਆਵਾਜ਼ ਉੱਠੀ ਧੰਨ ਨਾਨਕ ਤੇਰੀ ਵੱਡੀ ਕਮਾਈ ਹੈ। ਦਸਮ ਪਾਤਸ਼ਾਹ ਫਿਰ ਦੂਸਰੀ ਜਗ੍ਹਾ ਬਚਨ ਲਿਖਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਜੋ ਕੀਤਾ ਬਹੁਤ ਵੱਡਾ ਕਾਰਜ ਕੀਤਾ। ਤੇ ਤਿਲਕ ਤੇ ਜੰਜੂ ਅੱਗੇ ਸਾਹਿਬ ਕਹਿੰਦੇ ਨੇ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਧਰਮ ਵਾਸਤੇ, ਧਰਮ ਸਭ ਦਾ ਸਾਂਝਾ ਹੈ। ਤਿੰਨ ਬਚਨ ਆਉਂਦੇ ਇਹਦੇ ਵਿੱਚ। ਕਈ ਵਾਰ ਅਸੀਂ ਇਕੱਲਾ ਤਿਲਕ ਜੰਜੂ ਦੀ ਗੱਲ ਕਰਨੇ ਆ।